ਇੱਕ ਐਸਾ ਪਿੰਡ ਜਿੱਥੇ ਕਿਰਾਏ ਤੇ ਪਤਨੀਆਂ ਮਿਲਦੀਆਂ ਨੇ। ਉਹਨਾਂ ਦੇ ਮਰਦ ਆਪਣੀਆਂ ਪਤਨੀਆਂ ਨੂੰ ਕਿਰਾਏ ਤੇ ਚੜ੍ਹਾ ਦਿੰਦੇ ਨੇ ਕਿਸੇ ਦੂਜੇ ਮਰਦ ਨੂੰ 15,000, 20,000 ਇੱਕ ਸਾਲ ਦੇ ਵਾਸਤੇ। ਸਿਰਫ 15 ਤੋਂ 20,000 ਰੁਪਏ ਦੇ ਵਿੱਚ ਹੀ ਆਪਣੀ ਪਤਨੀ ਨੂੰ ਕਿਸੇ ਗੈਰ ਮਰਦ ਦੇ ਨਾਲ ਤੋਰ ਦਿੰਦੇ ਨੇ ਤੇ ਉਹ ਮਰਦ ਇੱਕ ਸਾਲ ਵਾਸਤੇ ਰੱਖਦਾ ਤੇ ਜਦੋਂ ਉਹ ਤਰੀਕ ਪੂਰੀ ਹੋ ਜਾਂਦੀ ਆ, ਫਿਰ ਉਹਨੂੰ ਜਿਹੜਾ ਘਰੇ ਛੱਡ ਜਾਂਦਾ ਹੈਗਾ। ਜਦੋਂ ਔਰਤਾਂ ਦੀ ਮੰਡੀ ਲੱਗਦੀ ਆ ਤਾਂ ਉਸ ਪਿੰਡ ਦੇ ਲੋਕ ਜਿਹੜੇ ਸਾਹਮਣੇ ਬੈਠਦੇ ਨੇ ਤੇ ਜਿਹੜੇ ਖਰੀਦਦਾਰ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਦੂਜੇ ਨੂੰ ਲੈ ਕੇ ਜਿਹੜਾ ਸੌਦਾ ਹੁੰਦਾ। ਜਦੋਂ ਉਹਨਾਂ ਨੂੰ ਕੋਈ ਔਰਤ ਪਿੰਡ ਦੀ ਪਸੰਦ ਆਉਂਦੀ ਹੈ ਤਾਂ ਉਹਤੇ ਜਦੋਂ ਹੱਥ ਰੱਖਦੇ ਨੇ, ਉਸ ਤੋਂ ਬਾਅਦ ਉਹ ਤੋਂ ਕੀਮਤ ਅਦਾ ਕਰਨ ਲਈ ਕਿਹਾ ਜਾਂਦਾ ਵੀ ਇਹ ਔਰਤ ਦੀ ਇੰਨੀ ਕੀਮਤ ਹੈ, ਜੇ ਤੂੰ ਸਾਲ ਵਾਸਤੇ ਰੱਖਣਾ ਚਾਹੁੰਦਾ ਗਾ ਤਾਂ ਫਿਰ ਜਿਹੜਾ ਬਕਾਇਦਾ ਸਟਾਮ ਵੀ ਭਰਿਆ ਜਾਂਦਾ। ਇੱਕ ਸਾਲ ਵਾਸਤੇ ਸਾਰੀ ਲਿਖਤੀ ਕਾਰਵਾਈ ਹੁੰਦੀ ਆ। ਜਦੋਂ ਸਾਲ ਪੂਰਾ ਹੁੰਦਾ, ਫਿਰ ਉਹ ਔਰਤ ਦੁਬਾਰੇ ਆਪਣੇ ਘਰ ਆਉਂਦੀ ਹੈਗੀ। ਇਹ ਜਿਹੜਾ ਮੇਲਾ ਲੱਗਦਾ, ਇਹ ਲੱਗਦਾ MP Madhya Pradesh ਦੇ ਵਿੱਚ। ਉੱਥੋਂ ਦਾ ਇੱਕ ਇਲਾਕਾ ਹੈ shivpuri, ਉੱਥੇ ਇੱਕ ਪਿੰਡ ਹੈ ਜਿਹੜਾ shivpuri ਦੇ ਨੇੜੇ, ਉੱਥੋਂ ਦੀ ਜਿਹੜੀ ਡਲੀਚਾ ਗਾਮ ਦੀ ਜਾਤੀ ਹੈ ਨਾ, ਉਹ ਜਿਹੜੀ ਆਪਣੀ ਔਰਤਾਂ ਨੂੰ ਕਿਰਾਏ ਤੇ ਦਿੰਦੀ ਆ। ਇਹ ਕਹਿਣਾ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਵੇਖਣ ਨੂੰ ਵੀ ਜਿਹੜੀਆਂ ਮਿਲ ਜਾਣਗੀਆਂ। ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਿਹੜਾ ਲੋਕ ਆਉਂਦੇ ਨੇ ਤੇ ਕਿਰਾਏ ਤੇ ਪਤਨੀਆਂ ਲੈ ਜਾਂਦੇ ਨੇ, ਕੋਈ ਸਾਲ ਵਾਸਤੇ, ਕੋਈ 2 ਸਾਲ ਵਾਸਤੇ, ਕੋਈ 3 ਸਾਲ ਵਾਸਤੇ। ਉਸ ਤਰੀਕੇ ਨਾਲ ਜਿਹੜਾ ਉਹਨਾਂ ਨੂੰ ਆਪਾਂ ਕਹਿ ਦਈਏ ਰਕਮ ਹੈ ਜਿਹੜੀ ਅਦਾ ਕਰਨੀ ਪੈਂਦੀ ਹੈ ਜੋ ਉਹ ਮੰਗਦੇ ਨੇ। ਜਿਸ ਤਰ੍ਹਾਂ ਔਰਤ ਸੋਹਣੀ ਹੁੰਦੀ ਹੈ, ਉਸੇ ਤਰੀਕੇ ਨਾਲ ਉਸ ਦਾ ਮੁੱਲ ਲੱਗਦਾ ਹੁੰਦਾ ਹੈਗਾ। ਦੋਸਤੋ, ਇੱਕ ਸਮਾਂ ਸੀ ਜਦੋਂ ਗਜ਼ਨੀ ਦੇ ਵਿੱਚ ਔਰਤਾਂ ਦਾ ਬਾਜ਼ਾਰ ਲੱਗਦਾ ਹੁੰਦਾ ਸੀ। ਭਾਰਤ ਦੇ ਵਿੱਚੋਂ ਬਾਹਰਲੇ ਲੋਕ ਜਿਹੜੇ ਨਾਦਰ ਸ਼ਾਹ ਵਰਗੇ ਜਨਾਨੀਆਂ ਲੁੱਟ ਕੇ ਲੈ ਜਾਂਦੇ ਸੀ, ਬਾਅਦ ਦੇ ਵਿੱਚ ਜਾ ਕੇ ਗਜ਼ਨੀ ਦੇ ਬਾਜ਼ਾਰਾਂ ਦੇ ਵਿੱਚ ਉਹਨਾਂ ਨੂੰ ਵੇਚਿਆ ਕਰਦੇ ਸੀਗੇ। ਤੇ ਉਸ ਤੋਂ ਬਾਅਦ ਜਿਹੜੀ ਇਹ ਸਾਰੀ ਪ੍ਰਥਾ ਬੰਦ ਕਿਹਨਾਂ ਨੇ ਕੀਤੀ ਸੀ? ਉਹ ਸੀ ਸਿੱਖ। ਸਿੱਖ ਗਏ ਸੀ ਗਜ਼ਨੀ, ਉਸ ਤੋਂ ਬਾਅਦ ਸਾਰੀਆਂ ਔਰਤਾਂ ਨੂੰ ਬਚਾਇਆ ਸੀ ਉੱਥੋਂ, ਘਰੋਂ ਘਰੀ ਛੱਡ ਕੇ ਆਏ ਸੀਗੇ। ਤਾਂ ਦੋਸਤੋ, ਇਹ ਇੱਕ ਹੋਰ ਖਬਰ ਹੈ ਜਿਹੜੀ ਦੇਖਣ ਨੂੰ ਮਿਲਦੀ ਆ ਵੀ ਇਦਾਂ ਜਿਹੜਾ ਹੁਣ ਵੀ ਹੁੰਦਾ mp ਦੇ ਵਿੱਚ, mp ਦਾ shivpuri ਜਿਹੜਾ ਇਲਾਕਾ ਹੈ, ਉੱਥੇ ਵੀ ਔਰਤਾਂ ਦੀ ਮੰਡੀ ਲੱਗਦੀ ਆ। ਦੋਸਤੋ, ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ, ਆਪਾਂ ਉਸ ਬਾਰੇ ਵੀ ਥੋੜ੍ਹੀ ਜਿਹੀ ਗੱਲਬਾਤ ਕਰਦੇ ਹਾਂ। ਇੱਕ ਯੂਪੀ ਦਾ ਬੰਦਾ ਜਿਹੜਾ ਗਿਆ ਸੀਗਾ mp ਦੇ ਵਿੱਚ ਇੱਕ ਔਰਤ ਕਿਰਾਏ ਤੇ ਲੈਣ ਵਾਸਤੇ, ਪਰ ਜਦੋਂ ਉੱਥੇ ਗਿਆ ਤਾਂ ਉਸਨੂੰ ਕੋਈ ਔਰਤ ਜਿਹੜੀ ਉੱਥੇ ਨਹੀਂ ਮਿਲੀ। ਬਾਅਦ ਦੇ ਵਿੱਚ ਜਿਹੜੇ shivpuri ਇਲਾਕੇ ਦੇ ਵਿੱਚ ਡਲੀਚਾ ਨਾਮ ਦੀ ਜਾਤੀ ਰਹਿੰਦੀ ਸੀ, ਉਹਨਾਂ ਨੇ ਇੱਕ ਜਿਹੜੀ ਆਪਾਂ ਕਹਿੰਦੇ ਸੋਸ਼ਲ ਮੀਡੀਆ ਤੇ ਇਸ ਤਰੀਕੇ ਨਾਲ ਬਹੁਤ ਸਾਰੀਆਂ ਵੀਡੀਓ ਸੀ, ਉਹਨਾਂ ਖਿਲਾਫ ਜਿਹੜੀ ਸ਼ਿਕਾਇਤ ਵੀ ਦਰਜ ਕਰਾਈ ਵੀ ਇਸ ਤਰੀਕੇ ਨਾਲ ਸਾਡੀ ਜਿਹੜੀ ਜਾਤੀ ਨੂੰ ਹੈ, ਸਾਡੇ ਇਲਾਕੇ ਨੂੰ ਬਦਨਾਮ ਕੀਤਾ ਜਾ ਰਿਹਾ, ਜਦ ਕਿ ਅਸੀਂ ਕੋਈ ਵੀ ਇੱਥੋਂ ਦੀ ਔਰਤ ਹੈ ਜਿਹੜੀ ਆਪਣੀ ਪਤਨੀ ਆ ਕਦੇ ਵੀ ਵੇਚੀ ਨਹੀਂ। ਪਰ ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓ ਇਸ ਤਰੀਕੇ ਨਾਲ ਪਈਆਂ ਹੋਈਆਂ ਨੇ ਕਿ ਉੱਥੋਂ ਦੀਆਂ ਔਰਤਾਂ ਨੂੰ ਵੀ ਪੁੱਛਿਆ ਹੋਇਆ ਹੈਗਾ ਤੇ ਉਹਨਾਂ ਨੇ ਇਹ ਦੱਸਿਆ ਵੀ ਹੋਇਆ ਵੀ ਹਾਂ, ਸਾਲ ਵਾਸਤੇ ਅਸੀਂ ਜਿਹੜਾ ਕਿਰਾਏ ਤੇ ਜਾ ਸਕਦੇ ਹਾਂ। ਤੁਸੀਂ ਜਾ ਕੇ ਸੋਸ਼ਲ ਮੀਡੀਆ ਤੇ ਵੀਡੀਓ ਵੇਖ ਸਕਦੇ ਹੋ। ਪਰ ਜਿਹੜੇ ਉੱਥੋਂ ਦੇ ਲੋਕ ਨੇ ਇਸ ਚੀਜ਼ ਨੂੰ ਭੰਗ ਕਰਦੇ ਨੇ, ਇਸ ਚੀਜ਼ ਦਾ ਆਪਾਂ ਕਹਿ ਦਈਏ ਵੀ ਨਕਾਰਾਤਮਕ ਮਾਰਦੇ ਨੇ ਵੀ ਇਸ ਤਰੀਕੇ ਨਾਲ ਸਾਡੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ, ਸਾਡੇ ਪਿੰਡਾਂ ਦੇ ਵਿੱਚ ਨਹੀਂ ਹੁੰਦਾ, ਸਾਨੂੰ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਹੈ ਉਹ ਕੀਤੀ ਜਾਂਦੀ ਆ। ਕੋਈ ਸਾਡੇ ਔਰਤਾਂ ਦਾ ਬਾਜ਼ਾਰ ਨਹੀਂ ਲੱਗਦਾ, ਕੋਈ ਅਸੀਂ ਆਪਣੀਆਂ ਪਤਨੀਆਂ ਨੂੰ ਕਿਰਾਏ ਤੇ ਨਹੀਂ ਦਿੰਦੇ। ਪਰ ਇਸ ਇਲਾਕੇ ਨੂੰ ਜਿਹੜਾ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਬਦਨਾਮ ਕੀਤਾ ਹੋਇਆ ਕਿ ਇੱਥੇ ਜਿਹੜੀਆਂ ਔਰਤਾਂ ਕਿਰਾਏ ਤੇ ਦਿੱਤੇ ਜਾਂਦੀਆਂ ਨੇ, ਲੋਕ ਆਪਣੀਆਂ ਪਤਨੀਆਂ ਨੂੰ ਵੀ ਜਿਹੜਾ ਕਿਰਾਏ ਤੇ ਦੇ ਦਿੰਦੇ ਨੇ ਸਾਲ ਵਾਸਤੇ, 2 ਸਾਲ ਵਾਸਤੇ, ਬਕਾਇਦਾ ਜਿਹੜਾ ਸਟਾਮ ਵੀ ਭਰਿਆ ਜਾਂਦਾ। ਇਸ ਬਾਰੇ ਕਿੰਨੀ ਕੁ ਸੱਚਾਈ ਆ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਸੋਸ਼ਲ ਮੀਡੀਆ ਤੇ ਜਾ ਕੇ ਤੁਸੀਂ ਵੀਡੀਓ ਦੇਖ ਸਕਦੇ ਹੋ। ਆਲਰੇਡੀ ਬਹੁਤ ਜ਼ਿਆਦਾ ਵੀਡੀਓ ਇਸ ਮਸਲੇ ਤੇ ਪਈਆਂ ਹੋਈਆਂ ਨੇ।